ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ, ਮੈਂ ਵੀ ਵਧੀਆ। ਮੈਂ ਇਹ ਔਨਲਾਈਨ ਕੁਛ ਔਡਰ ਕੀਤਾ ਸੀਗਾ, ਜੇ ਮੇਰਾ ਪਾਰਸਲ ਮੈਨੂੰ ਅੱਜ ਹੀ ਰਿਸੀਵ ਹੋਇਆ ਸੀਗਾ। ਪਹਿਲੇ ਤਾਂ ਮੈਨੂੰ ਲੱਗੀ ਸੀ ਓਪਨ ਕਰਨ, ਫਿਰ ਮੈਂ ਸੋਚਿਆ ਕਿਉਂ ਨਾ ਤੁਹਾਡੇ ਸਾਰੇ ਨਾਲ ਇਹ ਵੀਡੀਓ ਸ਼ੇਅਰ ਕੀਤੀ ਜਾਵੇ, ਤੁਹਾਡੇ ਸਾਰੇ ਸਾਹਮਣੇ ਓਪਨ ਕਰ ਦਵਾਂਗੀ। ਤੇ ਚਲੋ ਫਿਰ ਉਹਨੂੰ ਓਪਨ ਕਰਕੇ ਦੇਖਦੇ ਹਾਂ ਇਹਦੇ ਅੰਦਰ ਮੈਂ ਕੀ ਔਨਲਾਈਨ ਔਡਰ ਕੀਤਾ ਸੀਗਾ। ਵੈਸੇ ਤਾਂ ਮੈਨੂੰ ਪਤਾ ਹੀ ਹੈ ਨਾ, ਮੈਂ ਔਡਰ ਕੀਤਾ, ਮੈਨੂੰ ਤਾਂ ਪਤਾ ਹੀ ਹੈ ਮੈਂ ਕੀ ਔਡਰ ਕੀਤਾ, ਬਟ ਚਲੋ ਤੁਹਾਡੇ ਸਾਹਮਣੇ ਪਾਰਸਲ ਨੂੰ ਓਪਨ ਕਰਦੇ ਹਾਂ ਅਤੇ ਦੇਖਦੇ ਹਾਂ ਮੈਂ ਕੀ ਔਨਲਾਈਨ ਔਡਰ ਕੀਤਾ ਸੀਗਾ। ਪਾਰਸਲ ਅਗਰ ਇਹਦੀ ਪੈਕਿੰਗ ਦੀ ਗੱਲ ਕਰਾਂ ਨਾ, ਸੱਚ ਮੰਨਿਓ ਮਸਤ ਪੈਕਿੰਗ ਸੀਗੀ ਇਹਦੀ, ਬਹੁਤ ਵਧੀਆ ਪੈਕਿੰਗ ਸੀਗੀ। ਜਦੋਂ ਅਸੀਂ ਪੈਕਿੰਗ ਨੂੰ ਓਪਨ ਕੀਤਾ ਸੀ ਨਾ, ਉਹਦੇ ਅੰਦਰ ਇੱਕ ਛੋਟੀ ਜਿਹੀ ਪੈਕਿੰਗ ਹੋਰ ਸੀਗੀ, ਉਹਨੂੰ ਵੀ ਓਪਨ ਕਰ ਲਿਆ ਸੀਗਾ। ਅਤੇ ਤੁਸੀਂ ਦੇਖ ਸਕਦੇ ਹੋ ਕਿ ਮੈਂ ਇਹ ਤਿੰਨ knife ਦਾ ਪੇਅਰ ਮੰਗਵਾਇਆ ਸੀ ਔਨਲਾਈਨ, ਔਰ ਕਿੰਨੇ ਵਧੀਆ ਲੱਗ ਰਹੇ ਆ, ਕਿੰਨੇ ਸੋਹਣੇ ਕਲਰ ਲੱਗ ਰਹੇ ਆ ਨਾ। ਇਹ ਨਾ ਮੈਂ ਵੀਡੀਓ ਦੇਖਦੀ ਹੁੰਦੀ ਸੀ ਅਤੇ ਮੈਨੂੰ ਬੜਾ ਦਿਲ ਕਰਦਾ ਸੀ ਮੈਂ ਵੀ ਇਹ ਵਾਲੇ ਔਨਲਾਈਨ ਨਾ, ਮਤਲਬ ਕਿ ਇਹ ਵਾਲੇ ਚਾਕੂ ਲਵਾਂਗੀ। ਬਟ ਪਹਿਲੇ ਤਾਂ ਮੈਂ ਲੋਕਲ ਮਾਰਕੀਟ ਤੋਂ ਪਤਾ ਕੀਤਾ, ਪਰ ਮੈਨੂੰ ਮਿਲੇ ਨਹੀਂ। ਫਿਰ ਮੈਂ ਸੋਚਦੀ ਸੀ ਮੈਂ ਵੀ ਔਨਲਾਈਨ ਮੰਗਾਵਾਂਗੀ, ਪਰ ਹੁਣ ਨਾ ਮੀਸ਼ੋ 'ਤੇ ਨਾ ਸੇਲ ਲੱਗੀ ਹੋਈ ਸੀ ਅਤੇ ਮੈਂ ਇਹ ਸੇਲ 'ਚ ਹੀ ਮੰਗਵਾਇਆ ਸੀਗਾ। ਦੇਖਣ ਨੂੰ ਬਹੁਤ ਯੂਨੀਕ ਸੇ ਚਾਕੂ ਲੱਗਦੇ ਸੀਗੇ, ਪਰ ਜਿੰਨੇ ਦੇਖਣ 'ਚ ਵਧੀਆ ਲੱਗਦੇ ਨੇ, ਸੋਹਣੇ ਲੱਗਦੇ ਨੇ, ਪਰ ਮੈਨੂੰ ਇਹ ਨਹੀਂ ਪਤਾ ਇਹ ਕੰਮ ਵੀ ਵਧੀਆ ਕਰਦੇ ਕਿ ਨਹੀਂ ਕਰਦੇ। ਚਲੋ ਅਸੀਂ ਜਿੰਨੇ ਸੋਹਣੇ ਲੱਗਦੇ ਵੇਖ ਲੈਂਦੇ, ਕੰਮ ਵੀ ਵਧੀਆ ਕਰਦੇ ਕਿ ਨਹੀਂ ਕਰਦੇ, ਟਰਾਈ ਕਰ ਲੈਂਦੇ ਹਾਂ। ਹੁਣ ਅਸੀਂ ਸਬਜ਼ੀ ਕੱਟ ਲੈਂਦੇ। ਸਬਜ਼ੀ ਦਾ ਟਾਈਮ ਤਾਂ ਫਿਲਹਾਲ ਮੇਰਾ ਹੋਇਆ ਨਹੀਂ ਹੈ, ਅਤੇ ਮੈਂ ਸੋਚਿਆ ਚਲੋ ਫਰੂਟ ਪਿਆ, ਫਰੂਟ ਹੀ ਕੱਟ ਲੈਂਦੇ ਹਾਂ। ਫਰੂਟ ਕੱਟਣ ਤੋਂ ਪਹਿਲੇ ਅਸੀਂ ਚਾਕੂ ਨੂੰ ਚੰਗੀ ਤਰ੍ਹਾਂ ਧੋ ਲਵਾਂਗੇ, ਕਿਉਂਕਿ ਫਰੂਟ ਕੱਟਾਂਗੇ, ਵੇਸਟ ਹੋ ਨਾ ਕਰਾਂਗੇ, ਉਹਨੂੰ ਖਾਵਾਂਗੇ। ਇਸ ਲਈ ਸਭ ਤੋਂ ਪਹਿਲੇ ਮੈਂ ਚਾਕੂ ਨੂੰ ਧੋ ਲਿਆ ਸੀਗਾ ਦੋ ਕੁ ਵਾਰ। ਹੁਣ ਤਿੰਨ ਚਾਕੂ ਸੀ, ਮੈਂ ਤਿੰਨ ਤਰ੍ਹਾਂ ਦੇ ਫਰੂਟ ਕਰ ਕੱਟਾਂਗੀ, ਬਟ ਮੇਰੇ ਕੋਲ ਫਰੂਟ ਦੋ ਸੀ, ਤੀਸਰਾ ਮੈਂ ਛੋਟੇ ਸਾਈਜ਼ ਦਾ ਪਿਆਜ਼ ਲਿਆ ਸੀ, ਉਹਨੂੰ ਵੀ ਕੱਟ ਕੇ ਦੇਖ ਲਵਾਂਗੇ। ਪਹਿਲੇ ਚਾਕੂ ਦੇ ਨਾਲ ਮੈਂ ਸਭ ਤੋਂ ਪਹਿਲਾਂ ਮਸੰਮੀ ਕੱਟਾਂਗੀ, ਔਰ ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਆਰਾਮ ਨਾਲ ਮਸੰਮੀ ਕੱਟੀ ਜਾ ਰਹੀ ਹੈ ਨਾ। ਉਹ ਸੱਚ ਮੰਨਿਓ, ਮਤਲਬ ਕਿ ਮੈਂ ਇੱਕਦਮ ਹੈਰਾਨ ਹੋ ਗਈ ਕਿ ਦੇਖਣ ਨੂੰ ਇਸ ਤਰ੍ਹਾਂ ਲੱਗਦਾ ਜਿਸ ਤਰ੍ਹਾਂ ਪਲਾਸਟਿਕ ਦੇ ਬੱਚਿਆਂ ਦੇ ਖਿਡੌਣੇ ਵਾਲੇ ਚਾਕੂ ਨਹੀਂ ਹੁੰਦੇ ਸੀਗੇ, ਉਸ ਤਰ੍ਹਾਂ ਚਾਕੂ, ਬਈ ਸਿਰਫ ਦੇਖਣ ਨੂੰ ਸੋਹਣੇ ਲੱਗਦੇ ਆ ਤਾਂ ਕੰਮ ਨਹੀਂ ਇੰਨਾ ਵਧੀਆ ਕਰਨਗੇ, ਪਰ ਸੱਚ ਮੰਨਿਓ ਬਹੁਤ ਵਧੀਆ ਕੰਮ ਕੀਤਾ ਸੀਗਾ। ਹੁਣ ਦੂਸਰੇ ਚਾਕੂ ਦੇ ਨਾਲ ਮੈਂ ਨਾਸ਼ਪਤੀ ਹੈ, ਇਹਨੂੰ ਵੀ ਕੱਟ ਕੇ ਚੈੱਕ ਕਰ ਲੈਂਦੇ ਹਾਂ। ਨਾਸ਼ਪਤੀ ਤੁਹਾਨੂੰ ਪਤਾ ਥੋੜ੍ਹੀ ਜਿਹੀ ਹਾਰਡ ਹੁੰਦੀ ਆ, ਬਟ ਉਹਨੇ ਵੀ ਆਰਾਮ ਨਾਲ ਕੱਟ ਦਿੱਤਾ ਸੀਗਾ। ਚਾਕੂ ਤਾਂ ਹਰ ਕੋਈ ਘਰ 'ਚ ਯੂਜ਼ ਕਰਦਾ ਹੀ ਹੈ ਨਾ, ਪਰ ਲੱਗ ਨਹੀਂ ਸੀ ਰਿਹਾ ਕਿ ਮੈਂ ਇਹ ਵਾਲੇ ਚਾਕੂ, ਮੈਂ ਕਿਸ ਤਰ੍ਹਾਂ ਦਾ ਨੋਰਮਲ ਆਪਣੇ ਚਾਕੂ ਯੂਜ਼ ਕਰ ਰਹੀ ਹਾਂ। ਉਹ ਤੁਸੀਂ ਹੱਥ 'ਚ ਹੱਥ ਨਾਲ ਵੀ ਕੱਟ ਕੇ, ਮਤਲਬ ਕਿ ਹੱਥ 'ਤੇ ਰੱਖ ਕੇ ਵੀ ਕੱਟ ਕੇ ਦੇਖ ਸਕਦੇ ਹੋ, ਬਹੁਤ ਆਰਾਮ ਨਾਲ ਕੱਟੇ ਜਾ ਰਹੇ ਸੀਗੇ। ਇੰਨੇ ਤੇਜ਼ ਸੀਗੇ ਕਿ ਕੱਟਦੇ ਕੱਟਦੇ ਮੇਰੇ ਅੰਗੂਠਾ ਵੀ ਨਾਲ ਹੀ ਕੱਟਿਆ ਗਿਆ ਅਤੇ ਅੰਗੂਠੇ 'ਚ ਖੂਨ ਆਉਣਾ ਸ਼ੁਰੂ ਹੋ ਗਿਆ ਸੀ। ਤੁਸੀਂ ਦੇਖ ਸਕਦੇ ਹੋ ਕਿੰਨੇ ਤੇਜ਼ ਇਹ ਚਾਕੂ ਹੋਣਗੇ।
ਸਾਨੂੰ ਸਟਾਰਟਿੰਗ ਦੇ ਬਹੁਤ ਆਰਾਮ ਨਾਲ ਕੰਮ ਕਰਨਾ ਪਏਗਾ, ਕਿਉਂਕਿ ਦੇਖਣ 'ਚ ਲੱਗਦਾ ਨਹੀਂ ਹੈ ਕਿ ਇੰਨੇ ਤੇਜ਼ ਹੋਣਗੇ, ਪਰ ਬਹੁਤ ਆਰਾਮ ਨਾਲ ਕੰਮ ਕਰਨਾ ਪਏਗਾ। ਖੂਨ ਵਗ ਰਿਹਾ ਸੀ ਕਾਫੀ, ਦਸ ਪੰਦਰਾਂ ਮਿੰਟ ਤੱਕ ਮੈਨੂੰ ਦਰਦ ਵੀ ਰਿਹਾ ਅੰਗੂਠੇ 'ਚ। ਫਿਰ ਹੱਥ ਧੋ ਕੇ ਚੰਗੀ ਤਰ੍ਹਾਂ ਫਿਰ ਅਸੀਂ ਪਿਆਜ਼ ਨੂੰ ਵੀ ਕੱਟ ਕੇ ਦੇਖ ਲੈਂਦੇ। ਛੋਟੇ ਸਾਈਜ਼ ਦਾ ਮੈਂ ਪਿਆਜ਼ ਲਿਆ ਸੀਗਾ। ਪਿਆਜ਼ ਨੂੰ ਮੈਂ ਲੰਬੇ ਸਲਾਈਸ 'ਚ ਕੱਟਾਂਗੀ। ਮੈਨੂੰ ਹੱਥ 'ਚ ਬਹੁਤ ਜ਼ਿਆਦਾ ਅੰਗੂਠੇ 'ਚ ਨਾ ਦਰਦ ਵੀ ਹੋ ਰਿਹਾ ਸੀਗਾ। ਜੇ ਤੀਸਰਾ ਚਾਕੂ ਮੈਂ ਯੂਜ਼ ਕਰ ਰਹੀ ਸੀ। ਪਿਆਜ਼ ਬਹੁਤ ਵਧੀਆ ਤਰੀਕੇ ਨਾਲ ਕੱਟੀ ਜਾ ਰਹੇ ਸੀਗੇ। ਸਲਾਈਸ ਤੋਂ ਕੱਟੇ ਗਏ ਸੀ, ਮੈਂ ਛੋਟੇ ਸਾਈਜ਼ ਦੇ ਨਾਲ ਨਾਲ ਬਾਰੀਕ ਵੀ ਕੱਟ ਕੇ ਦੇਖ ਰਹੀ ਸੀ, ਉਹ ਵੀ ਆਰਾਮ ਨਾਲ ਕੱਟੇ ਗਏ ਸੀਗੇ। ਬਾਈ ਮੈਨੂੰ ਲੱਗ ਰਿਹਾ ਕਿ ਸਬਜ਼ੀ ਸੁਬਜ਼ੀ ਆਰਾਮ ਨਾਲ ਕੱਟੀ ਜਾਏਗੀ। ਅਗਰ ਤੁਸੀਂ ਔਨਲਾਈਨ ਜੇ ਮੰਗਵਾਉਣ ਬਾਰੇ ਸੋਚ ਰਹੇ ਹੋ ਨਾ, ਤੇ ਬਿਨਾਂ ਸੋਚੇ ਸਮਝੇ ਤੁਸੀਂ ਔਨਲਾਈਨ ਜੇ ਮੰਗਵਾ ਸਕਦੇ ਹੋ। ਬਹੁਤ ਵਧੀਆ ਕੰਮ ਕਰਦੇ ਨੇ, ਉਹ ਤੁਹਾਡੇ ਬਜਟ ਦੇ ਅੰਦਰ ਵੀ ਆਉਣ ਵਾਲੇ ਨੇ, ਜ਼ਿਆਦਾ ਮਹਿੰਗੇ ਵੀ ਨਹੀਂ ਹੈਗੇ। ਇਹ ਦੇਖ ਸਕਦੇ ਹੋ ਕਿੰਨਾ ਬਲੱਡ ਨਿਕਲਣਾ ਸ਼ੁਰੂ ਹੋ ਗਿਆ ਸੀਗਾ। ਹੁਣ ਜੋ ਪਿਆਜ਼ ਸੀ ਨਾ, ਜੋ ਫਰੂਟ ਸੀਗਾ, ਫਰੂਟ ਨੂੰ ਮੈਂ ਦੂਸਰੀ ਪਲੇਟ 'ਚ ਨਾ ਸ਼ਿਫਟ ਕਰ ਦਿਆਂਗੀ, ਕਿਉਂਕਿ ਫਰੂਟ ਮੇਰਾ ਸਾਫ਼ ਹੀ ਸੀਗਾ। ਜੋ ਪਿਆਜ਼ ਸੀ ਨਾ, ਉੱਥੇ ਬਲੱਡ ਜਿਹਾ ਲੱਗ ਗਿਆ ਸੀ, ਇਸ ਲਈ ਮੈਂ ਬਲੱਡ ਉਹ ਪਿਆਜ਼ ਨੂੰ ਨਾ ਸੁੱਟ ਦਿਆਂਗੀ, ਪਿਆਜ਼ ਮੈਂ ਯੂਜ਼ ਨਹੀਂ ਕਰਾਂਗੀ। ਔਰ ਫਰੂਟ 'ਤੇ ਨਹੀਂ ਸੀ ਕੁਛ ਲੱਗਾ ਅਤੇ ਫਰੂਟ ਨੂੰ ਮੈਂ ਖਾ ਲਾਂਗੀ। ਫਰੂਟ ਤਾਂ ਮੈਂ ਕੱਟ ਲਿਆ ਸੀ। ਫਿਰ ਮੈਂ ਸੋਚ ਰਹੀ ਸੀ ਕਿ ਜਿਸ ਤਰ੍ਹਾਂ ਮੇਰੇ ਕੋਲ ਬਦਾਮ ਪਏ ਸੀ, ਸਾਹਮਣੇ ਨਜ਼ਰ ਆਏ, ਅਤੇ ਮੈਂ ਕਿਹਾ ਚਲੋ ਚਾਰ ਪੰਜ ਬਦਾਮ ਹੀ ਕੱਟ ਕੇ ਦੇਖ ਲੈਂਦੇ ਹਾਂ। ਵੈਸੇ ਤਾਂ ਉਹ ਆਰਾਮ ਨਾਲ ਕੱਟੇ ਜਾਣਗੇ, ਕਿਉਂਕਿ ਜਿਹਨੇ ਫਰੂਟ ਕੱਟਤਾ, ਨਾਸ਼ਪਤੀ ਇੰਨੀ ਹਾਰਡ ਕੱਟਤੀ, ਤਾਂ ਬਦਾਮ ਹੀ ਕੱਟੇ ਜਾਣਗੇ। ਫਿਰ ਵੀ ਚਲੋ ਡਾਊਟ ਆਪਣਾ ਕਲੀਅਰ ਹੋ ਜਾਏ, ਅਤੇ ਮੈਂ ਕਿਹਾ ਚਲੋ ਬਈ ਬਦਾਮ ਕੱਟ ਕੇ ਦੇਖ ਲੈਂਦੇ ਹਾਂ। ਬਦਾਮ ਵੀ ਬਹੁਤ ਆਰਾਮ ਨਾਲ ਕੱਟੀ ਜਾ ਰਹੇ ਸੀਗੇ। ਤੁਸੀਂ ਦੇਖ ਸਕਦੇ ਹੋ ਬਦਾਮ ਵੀ ਅਸੀਂ ਕੱਟ ਲਏ ਸੀ ਨਾ। ਚਾਕੂ ਬਹੁਤ ਵਧੀਆ, ਮੈਨੂੰ ਬਹੁਤ ਪਸੰਦ ਆਏ। ਜਿੰਨੇ ਦੇਖਣ ਨੂੰ ਸੋਹਣੇ ਲੱਗ ਰਹੇ ਸੀ ਨਾ, ਕੰਮ ਵੀ ਬਹੁਤ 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 ਸੋਹਣਾ ਕੀਤਾ, ਉਸ ਤੋਂ ਵੀ ਜ਼ਿਆਦਾ ਸੋਹਣਾ ਕੰਮ ਕੀਤਾ। ਬਹੁਤ ਸੋਹਣੇ ਚਾਕੂ ਨੇ, ਮਸਤ। ਜੇ ਮੇਰੀ ਅੱਜ ਦੀ ਵੀਡੀਓ ਅਤੇ ਮੇਰੇ ਅੱਜ ਦੇ ਚਾਕੂ ਤੁਹਾਨੂੰ ਕਿੱਦਾਂ ਦੇ ਲੱਗੇ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਹੁਣ ਫਰੂਟ 'ਤੇ ਮੈਂ ਪਾਵਾਂਗੀ ਕਾਲਾ ਜਿਹਾ ਨਮਕ, ਕਾਲਾ ਨਮਕ ਥੋੜ੍ਹਾ ਜਿਹਾ, ਅਤੇ ਨਿੰਬੂ ਨੂੰ ਵੀ ਕੱਟ ਕੇ ਦੇਖ ਲੈਂਦੇ ਹਾਂ। ਤੁਸੀਂ ਦੇਖ ਸਕਦੇ ਹੋ ਨਾ, ਨਿੰਬੂ ਵਧੀਆ ਕੱਟਿਆ ਗਿਆ ਸੀਗਾ। ਨਿੰਬੂ ਪਾ ਕੇ ਮੈਂ ਆਪਣਾ ਕਰਾਂਗੀ ਫਰੂਟ ਇੰਜੋਏ। ਔਰ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਚਾਕੂ ਕਿਹਦੇ ਕਿਹਦੇ ਕੋਲ ਨੇ, ਉਹ ਚਾਕੂ ਕਿੱਦਾਂ ਦੇ ਲੱਗੇ, ਮੈਨੂੰ ਕਮੈਂਟ 'ਚ ਜ਼ਰੂਰ ਦੱਸਣਾ। ਜੇ ਮੇਰੀ ਵੀਡੀਓ ਚੰਗੀ ਲੱਗੇ, ਪਲੀਜ਼ ਪਲੀਜ਼ ਇੱਕ ਲਾਈਕ ਜ਼ਰੂਰ ਕਰ ਦੇਣਾ। ਤੁਹਾਨੂੰ ਫਿਰ ਮਿਲਾਂਗੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਮੈਨੂੰ ਇਜਾਜ਼ਤ ਦਿਓ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Take care, bye bye.